ਤੇ ਇਹਦਾ ਰੇਟ ਕੀ ਰਹੂਗਾ ਵੀ ਨੀਰੇ ਦਾ? ਆ ਦੁਬਾਰਾ ਸੇ ਚੈੱਕ।
ਇਹ ਵੀਹ ਕਿਲੋ ਢਾਈ ਸੌ ਦਾ ਵੇਚੀ ਜਾਂਦੇ ਆ ਬਈ।
ਠੀਕ ਆ, ਥੋੜਾ ਵਧੀਆ ਰਿਜ਼ਲਟ ਕੱਢਦਾ ਵਧੀਆ। ਤੇ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਵੀਹ ਹਜ਼ਾਰ ਆ ਜੀ।
ਵੀਹ ਹਜ਼ਾਰ ਰੁਪਏ ਮੁੱਲ ਆ ਵੀ।
ਹੁਣ ਖਾਲੀ ਕਰਦੇ ਹੱਥਾਂ ਦੇ ਕਰ ਜਮਾ ਭਰੀ ਲੈ ਲਈ।
ਠੀਕ ਹੈ, ਤੇ ਕਿੰਨੇ ਦੰਦ ਹੋਊਗੀ ਇਹ?
ਛੇ ਦੰਦ ਚੱਕੇ ਐ ਸਿੰਘ ਦੇ।
ਛੇ ਦੰਦ ਚੱਕਿਆ ਵੀ ਪੱਠ ਨੇ। ਸੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਆਏ ਆ ਸੂਰੇ ਵਾਲਾ ਬੱਕਰੀਆਂ ਦੀ ਮੰਡੀ ਤੇ। ਤੇ ਤੁਸੀਂ ਦੇਖ ਸਕਦੇ ਇੱਥੋਂ ਮੰਡੀ ਜਿਹੜੀ ਬਹੁਤ ਜ਼ਿਆਦਾ ਭਰੀ ਆ ਤੇ ਕਿਹੜੇ ਕਿਹੜੇ ਜਾਨਵਰ ਆਏ ਆ ਤੇ ਇਹ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਵਧੀਆ ਜਾਨਵਰ ਆਏ ਆ ਇੱਥੇ। ਇੱਥੇ ਪਹਿਲੇ ਨੰਬਰ ਤੇ ਆ ਖੁਰਨੀ ਆ, ਚੰਗੀ ਬਣਤਰ ਦੇ ਵਿੱਚ, ਤੇ ਇੱਥੋਂ ਛੋਟੀ ਵੱਡੀ ਵੀ ਹੋ ਜਾਂਦੀ ਖੁਰਨੀ। ਆਹ ਸਾਰੀਆਂ ਸੇਲ ਹੋਣ ਵਾਸਤੇ ਆਈਆਂ ਖੁਰਨੀਆਂ। ਤੇ ਅੱਗੇ ਇੱਧਰ ਹੈਗਾ ਜੀ ਮੂੰਗਫਲੀ ਦਾ ਨੀਰਾ, ਤੇ ਇਹ ਆਪਾਂ ਤੁਹਾਨੂੰ ਹਰ ਵੀਡੀਓ 'ਚ ਦਿਖਾਉਂਦੇ ਰਹਿੰਦੇ ਆ। ਵਧੀਆ ਨੀਰਾ, ਹਰਾ ਪੂਰਾ ਤੇ ਚੰਗੀ ਕੁਆਲਿਟੀ ਦੇ ਵਿੱਚ ਆਉਂਦਾ। ਪਹਿਲਾਂ ਆਪਾਂ ਨੰਬਰ ਦਿੱਤੇ ਹੀ ਆ, ਪਹਿਲਾਂ ਵੀਡੀਓ ਪਾਈ ਉਹ 'ਚ ਵੀ ਹੈ, ਤੁਸੀਂ ਉੱਥੋਂ ਨੰਬਰ ਚੱਕ ਕੇ ਤੇ ਵੀ ਨੀਰਾ ਖਰੀਦ ਸਕਦੇ ਹੋ। ਇੱਧਰ ਵੀ ਦੇਖ ਸਕਦੇ ਹੋ ਮੂੰਗਫਲੀ ਦਾ ਨੀਰਾ, ਤੇ ਆਹ ਹੈਗਾ ਗਵਾਰੇ ਦਾ ਨੀਰਾ। ਵਧੀਆ ਚੰਗਾ ਨੀਰਾ ਹੁੰਦਾ ਸੇਲ ਹੋਣ ਵਾਸਤੇ। ਦੇਖੋ ਹਾਂਜੀ ਵੀ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਮੀਆਂ ਮਲਕਾਣਾ ਤੋਂ ਬਾਈ।
ਠੀਕ ਆ, ਤੇ ਕਿਹੜਾ ਨੀਰਾ ਆਪਣੇ ਕੋਲ?
ਇਹ ਗਵਾਰੀ ਦਾ ਨੀਰਾ ਜੀ।
ਠੀਕ ਆ, ਤੇ ਇਹਦਾ ਰੇਟ ਕੀ ਰਹੂਗਾ ਵੀ ਨੀਰੇ ਦਾ? ਆ ਦੁਬਾਰਾ ਸੇ ਚੈੱਕ।
ਇਹ ਵੀਹ ਕਿਲੋ ਢਾਈ ਸੌ ਦਾ ਵੇਚੀ ਜਾਂਦੇ ਆ ਬਈ।
ਠੀਕ ਆ, ਤੋਲ ਕੇ ਦਿੰਨੇ ਨੀਰਾ?
ਹਾਂ, ਤੋਲ ਕੇ।
ਤੇ ਘਰੇ ਵੀ ਪਹੁੰਚ ਹੋ ਜਾਂਦੀ ਆ?
ਹਾਂ, ਘਰੇ।
ਤੇ ਉੱਥੇ ਵੀ ਰੇਟ ਰਹੂ ਇਹੀ ਕਿ ਹੋ ਜਾਊਗਾ ਵੱਧ?
ਕੋਈ ਨਹੀਂ, ਰੇਟ ਕਰ ਲਾਂਗੇ ਬਈ, ਅਗਲਾ ਕੋਈ ਇਕੱਠਾ ਮੰਗਾਉਂਦਾ ਤਾਂ।
ਠੀਕ ਆ ਬਈ, ਤੇ ਠੀਕ ਆ ਵੀ ਇਕੱਠਾ ਨੀਰੇ ਚ ਹੋ ਜਾਊਗਾ।
ਕੋਈ ਟਰਾਲਾ ਮੰਗਾਉਂਦਾ ਜਾਂ ਗੱਡੀ। ਜੇ ਮੂੰਗਫਲੀ ਦਾ ਮੰਗਾਉਣਾ ਹੋਵੇ, ਮੂੰਗਫਲੀ ਦਾ ਲਿਆ ਕੇ ਦੇ ਸਕਦੇ ਆ ਜੇ ਗਵਾਰੀ ਦਾ ਦੇ।
ਠੀਕ ਹੈ, ਠੀਕ ਹੈ, ਜਿਹੜਾ ਮਰਜ਼ੀ ਨੀਰਾ ਮੰਗਾ ਦੇ ਸੁੱਕਾ ਵਧੀਆ। ਤੇ ਆਪਣਾ ਨੰਬਰ ਬੋਲ ਦਿਓ ਜੀ।
ਪਚਾਸੀ ਸੱਤ ਅਠਾਈ ਜੀ ਇਕੱਤੀ ਪੰਜ ਸੌ ਇਕਤਾਲੀ।
ਹਾਂਜੀ, ਠੀਕ ਆ, ਤੇ ਮੰਡੀ ਤੇ ਆਪਾਂ ਆਉਂਦੇ ਹੀ ਰਹਿੰਦੇ ਆ।
ਹਾਂਜੀ ਹਾਂਜੀ।
ਠੀਕ ਆ, ਵਧੀਆ ਰਾਦੀ ਮੰਡੀ ਵਧੀਆ ਸਿਰੋਂ ਦਾ ਨੀਰਾ।
ਹਾਂਜੀ, ਬਹੁਤ ਵਧੀਆ ਮੰਡੀ।
ਠੀਕ ਆ ਬਈ, ਧੰਨਵਾਦ। ਇੱਧਰ ਵੀ ਨੀਰਾ ਸੇਲ ਹੋਣ ਵਾਸਤੇ ਆ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ। ਤੇ ਅੱਗੇ ਆਪਾਂ ਤੁਹਾਨੂੰ ਹੋਰ ਵੀ ਜਾਨਵਰ ਦਿਖਾਵਾਂਗੇ, ਬਣੇ ਰਹੋ ਵੀਡੀਓ ਨਾਲ। ਇੱਧਰ ਆ ਡੌਗ, ਅੱਗੇ ਆ ਪਮੇਰੀਅਨ ਤੇ ਆ ਜਰਮਨ, ਕਰੋ ਚੈੱਕ। ਤੇ ਆਹ ਟੋਏ ਪਮ ਆ ਵੀ ਤੁਸੀਂ ਨਸਲਾਂ ਚੈੱਕ ਕਰ ਲਓ। ਆ ਡੈਸ਼ਵਰਡ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਮੰਡੀ ਸੇਲ ਹੋਣ ਵਾਸਤੇ। ਜੇ ਕਿਸੇ ਨੇ ਡੌਗ ਵੀ ਖਰੀਦਣਾ ਉਹ ਵੀ ਮੰਡੀ ਤੇ ਆ ਸਕਦਾ।
ਉਹ ਯਾਰ ਮੂੰਹ ਦੀ ਨਾ।
ਤੇ ਆ ਜਿਹੜੇ ਦੋਨੇ ਮੇਲ ਆ ਕਿ ਫੀਮੇਲ ਆ ਬਈ? ਆਹ ਫੀਮੇਲ ਆ।
ਇਹ ਫੀਮੇਲ ਆ ਬਾਈ। ਹੂੰ।
ਤੇ ਕੀ ਕੀ ਰੇਟ ਰਹੂਗਾ ਇਹਨਾਂ ਦਾ ਬਈ?
ਇਹਦਾ ਪੱਚੀ ਸੌ ਆ ਯਾਰ, ਉਹਦਾ ਤਿੰਨ ਹਜ਼ਾਰ ਰੁਪਿਆ।
ਠੀਕ ਆ, ਤੇ ਇਹਦਾ ਤਿੰਨ।
ਹਾਂ, ਇਹਦਾ ਤਿੰਨ।
ਤੇ ਆ ਜਿਹੜੀ ਜਰਮ ਜਰਮਨ ਹੈ, ਮੇਲ ਆ ਇਹ?
ਇਹ ਫੀਮੇਲ ਆ, ਇਹਦਾ ਪੰਜ ਹਜ਼ਾਰ ਰੁਪਿਆ।
ਠੀਕ ਆ, ਤੇ ਜਿਵੇਂ ਨਸਲ ਕਿਹੜੀ ਚ, ਕੋਟ ਸਿੰਗਲ ਕੋਟ ਕਿ ਡਬਲ ਕੋਟ?
ਇਹ ਡਬਲ ਕੋਟ ਚ ਆ।
ਡਬਲ ਕੋਟ ਚ। ਇਹਦਾ ਕੀ ਰੇਟ ਆ?
ਇਹਦਾ ਪੰਜ ਹਜ਼ਾਰ ਰੁਪਿਆ।
ਤੇ ਜਿਹੜੇ ਅੱਗੇ ਉਹ ਵੀ ਬੈਠੇ ਆਪਣੇ ਹੀ ਬਈ?
ਉਹ ਪਰੇ ਡੈਸ਼ ਆਊਟ ਆਪਣੀ ਹੈ ਇਕੱਲੀ।
ਠੀਕ ਆ, ਤੇ ਉਹਦਾ ਕੀ ਰੇਟ ਆ?
ਉਹਦਾ ਪੰਦਰਾਂ ਸੌ ਰੁਪਿਆ।
ਠੀਕ ਆ, ਨੰਬਰ ਬੋਲ ਦਿਓ ਆਪਣਾ ਬਈ।
ਨੰਬਰ ਚੁਰਾਸੀ ਦੋ ਤਿਹੱਤਰ ਤਿਰਾਸੀ ਨੌ ਸਤਾਸੀ।
ਹਾਂਜੀ, ਠੀਕ ਆ ਬਈ। ਅੱਗੇ ਵੀ ਚੱਲਦੇ ਆ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਮੰਡੀ, ਚੰਗੀਆਂ ਬੱਕਰੀਆਂ ਸੇਲ ਹੋਣ ਵਾਸਤੇ ਆਉਂਦੇ ਜਾਨਵਰ ਵਧੀਆ। ਆ ਦੇਖੋ, ਅੱਗੇ ਆ ਬੈਠਾ ਬਰੀਡਰ ਚਿੱਟੀਆਂ ਅੱਖਾਂ। ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਚਿੱਟੀਆਂ ਅੱਖਾਂ ਦਾ ਬਰੀਡਰ। ਤੇ ਕਿਹੜੀ ਜਗ੍ਹਾ ਤੋਂ ਆਏ ਬਈ ਆਪਾਂ?
ਪਿੰਡ ਕੋਠੀ ਇੰਦਰ ਸਿੰਘ ਵਾਲੀ ਮਹਿਮਾ ਸਵਾਈ।
ਠੀਕ ਹੈ, ਠੀਕ ਹੈ ਬਈ। ਤੇ ਕਿੰਨੇ ਦੰਦ ਹੋਊ ਬੱਕਰਾ ਵੀ ਇਹ?
ਇਹ ਅੱਠ ਦੰਦ ਆ ਜੀ।
ਤੇ ਰਿਜ਼ਲਟ ਆਏ ਆਪਣੇ ਕੋਲੇ ਇਹਦੇ?
ਹਾਂਜੀ।
ਵਧੀਆ ਰਿਜ਼ਲਟ ਕੱਢਦਾ ਵਧੀਆ। ਤੇ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਵੀਹ ਹਜ਼ਾਰ ਆ ਜੀ।
ਵੀਹ ਹਜ਼ਾਰ ਰੁਪਏ ਮੁੱਲ ਆ ਵੀ ਬੱਕਰਾ, ਤੁਸੀਂ ਚੈੱਕ ਕਰ ਲਓ, ਵਧੀਆ ਬੱਕਰਾ, ਟੈਸਟੀਕਲ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਂ ਤਾਂ ਹੋ ਜੂਗਾ ਰੇਟ 'ਚ?
ਕਰਦੇ ਹਾਂ।
ਠੀਕ ਆ। ਤੇ ਆਪਣਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਪੰਤਾਲੀ ਪੱਚੀ ਜ਼ੀਰੋ ਬਿਆਲੀ।
ਹਾਂਜੀ, ਠੀਕ ਆ। ਰਿਜ਼ਲਟ ਹੈਗੇ ਘਰੇ ਆਪਣੇ ਕੋਲੇ ਦੇ? ਠੀਕ ਆ।
ਰਿਜ਼ਲਟ ਕੱਲ੍ਹ ਇੱਕ ਬੱਚਾ ਦਾ ਸੇਲ ਕੱਲ੍ਹ ਹੀ ਕਰਿਆ।
ਕੱਲ ਹੀ ਕਰਿਆ ਸੀ ਇਹ। ਵਧੀਆ ਬੱਚੇ ਹੁੰਦੇ ਖੜੇ ਕੰਨਾਂ ਦੇ, ਵਧੀਆ ਬੱਚੇ ਹੁੰਦੇ ਆ। ਤੇ ਬਰੀਡਰ ਤੁਸੀਂ ਚੈੱਕ ਕਰਦੇ ਹੋ, ਚਿੱਟੀਆਂ ਅੱਖਾਂ ਦੇ ਵਿੱਚ ਆ, ਖੜੇ ਕੰਨਾਂ ਦਾ, ਚਿੱਟੇ ਰੰਗ ਦੇ ਵਿੱਚ। ਠੀਕ ਆ ਬਈ, ਧੰਨਵਾਦ। ਅੱਗੇ ਵੀ ਆ ਬੱਕਰੀਆਂ ਬਈ, ਤੇ ਇੱਕ ਆ ਵੀ ਬੱਕਰਾ ਸੇਲ ਵਾਸਤੇ ਦੇਖੋ। ਇਹ ਕਿੰਨੇ ਦੰਦ ਦਾ ਬੱਕਰਾ ਬਈ ਇਹ?
ਇਹ ਬਈ ਦੋ ਦੰਦ ਬੱਕਰਾ,
ਦੋ ਦੰਦ ਬੱਕਰਾ ਵੀ ਇਹ। ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਵੀਹ ਹਜ਼ਾਰ ਰੁਪਇਆ।
ਠੀਕ ਹੈ, ਮਾਨਤਾਨ ਹੋ ਜੂ?
ਹੋ ਜਾਊਗਾ ਮਾਨਤਾਨ ਬਈ।
ਠੀਕ ਆ। ਤੇ ਕੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬੱਕਰੇ ਦੀ ਬਈ, ਵਧੀਆ ਬਰੀਡਰ, ਕੁਆਲਿਟੀ ਚੈੱਕ ਕਰੋ। ਤੇ ਖੜੇ ਕੰਨਾਂ ਦੇ ਵਿੱਚ, ਤੇ ਇਧਰੋਂ ਕੰਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਨਤਾਨ ਕਰ ਦੋ ਵਧੀਆ ਰੇਟ ਦਾ। ਤੇ ਨੰਬਰ ਬੋਲ ਦਿਓ ਆਪਣਾ।
ਹਾਂਜੀ ਹਾਂਜੀ ਕਰ ਦਾਂਗੇ। ਅਠਾਨਵੇਂ ਇੱਕ ਪੰਤਾਲੀ
ਹਾਂਜੀ,
ਪੱਚੀ ਜ਼ੀਰੋ ਬਿਆਲੀ,
ਠੀਕ ਹੈ ਬਈ। ਤੇ ਪਿੰਡ ਕਿਹੜਾ ਆਪਣਾ?
ਕੋਠੇ ਇੰਦਰ ਸਿੰਘ ਵਾਲੇ ਸਵਾਈ ਮਹਿਮਾ।
ਠੀਕ ਹੈ ਬਈ। ਤੇ ਅੱਗੇ ਇੱਧਰ ਬਈ ਸੌਦੇ ਹੁੰਦੇ ਲਗਾਤਾਰ ਮੰਡੀ ਤੇ ਵਧੀਆ ਜਾਨਵਰਾਂ ਦੇ। ਤੇ ਅੱਗੇ ਜਾਨਵਰ ਚੈੱਕ ਕਰ ਲਓ, ਬੱਕਰੀਆਂ ਵਧੀਆ ਆਈਆਂ ਸੇਲ ਹੋਣ ਵਾਸਤੇ। ਇੱਥੋਂ ਮੰਡੀ ਦੇਖੋ, ਬਹੁਤ ਜ਼ਿਆਦਾ ਮੰਡੀ ਭਰਦੀ ਹੈ। ਬੀਟਲ ਬਰਬਰੀ ਨਗ ਆਉਂਦੇ ਸੇਲ ਹੋਣ ਵਾਸਤੇ। ਆਹ ਕ੍ਰੋਸ ਦੇ ਵਿੱਚ ਆ ਬਈ ਬਰਬਰੀ, ਚੰਗੇ ਦੁੱਧ ਵਾਲੀ ਆ। ਦੇਖੋ ਵੀ ਬਰਬਰੀ ਕ੍ਰੋਸ ਚ ਆ ਬੱਕਰੀ ਇਹ। ਕਿਹੜੀ ਜਗ੍ਹਾ ਤੋਂ ਆਏ ਬਈ ਆਪਾਂ?
ਗੁਰੂ ਕੇ ਕੋਠੇ ਤੋਂ ਜੀ।
ਠੀਕ ਹੈ। ਕਿੰਨੇ ਜਾਨਵਰ ਲਿਆਂਦੇ ਅੱਜ?
ਲੈਂਦੇ ਅੱਠ ਨੌ ਲੈਂਦੇ ਆ।
ਠੀਕ ਆ। ਸੇਲ ਹੋ ਗਏ ਕੁਛ?
ਨਹੀਂ, ਹੁਣ ਤਾਂ ਆ ਕੇ ਉਤਰੇ ਹੀ ਇਹ ਤਾਂ।
ਅਜੇ ਉਤਰੇ ਹੀ ਆ। ਆ ਵੀ ਆਪਣੀ ਬੱਕਰੀ?
ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਆ?
ਇਹਦਾ ਵੀਹ ਹਜ਼ਾਰ ਰੁਪਏ ਮੰਗਦੇ ਆ ਬੱਚੇ ਨਾਲ।
ਵੀਹ ਹਜ਼ਾਰ ਰੁਪਏ ਮੁੱਲ। ਆ ਬੱਚਾ ਕੀ ਮਗਰ ਇਹਦੇ? ਕੀ ਇਹ ਬੱਚਾ ਇਹ?
ਇਹ ਪੱਠ ਹੈ।
ਪਾਠਾ ਬਈ ਆਹ ਨਾਲ। ਤੇ ਚਿੱਟੀਆਂ ਅੱਖਾਂ ਦੀ ਬੱਕਰੀ ਬਰਬਰੀ ਕ੍ਰਾਸ ਚ ਆ ਬਈ, ਤੇ ਦੁੱਧ ਵਾਲੀ ਬੱਕਰੀ ਆ।
ਹਾਂਜੀ, ਦੁੱਧ ਵਾਲੀ ਬੱਕਰੀ ਹੈ ਜੀ, ਦੁੱਧ ਵਾਲੀ।
ਹਵਾਨਾ ਤੁਸੀਂ ਚੈੱਕ ਕਰ ਲਓ। ਤੇ ਮਾਨਤਾਨ ਕਰ ਦੋਗੇ ਰੇਟ 'ਚ?
ਹਾਂਜੀ ਹਾਂਜੀ।
ਤੇ ਹੋਰ ਵੀ ਜਾਨਵਰ ਜਿਹੜੇ ਅੱਗੇ ਬੈਠੇ?
ਬਥੇਰੇ ਜਾਨਵਰ ਆ।
ਠੀਕ ਆ। ਤੇ ਆਪਣਾ
ਆਪਣੀ ਗ- ਗੱਡੀ ਆਪਣੀ ਉੱਧਰ ਖੜੀ ਆ, ਤੈਨੂੰ ਜਾਨਵਰ ਦਿਖਾਉਂਦਾ ਬਹੁਤ ਚੰਗੇ ਟੌਪ ਦੇ।
ਉਹ ਵੀ ਦਿਖਾ ਦਿਓ, ਨੰਬਰ ਬੋਲੋ ਆਪਣਾ।
ਨੜਿਨਵੇਂ ਇਕਵੰਜਾ ਸਤਾਈ ਪੰਜ ਸੌ ਤੇਈ।
ਠੀਕ ਆ ਬਈ। ਅੱਗੇ ਵੀ ਦੇਖੋ ਵੀ ਚੰਗੀਆਂ ਦੁੱਧ ਵਾਲੀਆਂ ਬੱਕਰੀਆਂ ਬੀਟਲ। ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਕਿਵੇਂ ਲੱਗਦੀ ਆ। ਤੇ ਆਹ ਬੀਟਲ ਬੱਕਰਾ ਆਪਣਾ ਹੀ ਬੱਕਰਾ ਇਹ। ਕੀ ਮੁੱਲ ਹੈ ਇਹਦਾ? ਚਾਲੀ ਹਜ਼ਾਰ। ਇਧਰ ਨੂੰ ਕਰੀ ਮਾੜਾ ਇਹਦਾ ਮੂੰਹ ਦਿਖਾਈ। ਦੇਖ ਵੀ ਬੱਕਰਾ, ਬੱਕਰਾ ਦੇਖ ਸਕਦੇ ਵੀ ਚਾਲੀ ਹਜ਼ਾਰ ਰੁਪਏ ਮੁੱਲ ਹੈ ਇਹਦਾ। ਤੇ ਮਾਨਤਾਨ ਕਰ ਦੋਗੇ ਰੇਟ 'ਚ? ਆ ਪਕੜ ਦੇ ਮਾੜਾ ਹੋ ਜੀ ਮਾਨਤਾਨ। ਤੇ ਕਿਹੜੀ ਜਗ੍ਹਾ ਤੋਂ ਆਪਾਂ?
ਧੂੜਕੋਟ ਤੋਂ,
ਆ ਮਾੜਾ ਮੈਂ ਕੋਲੇ ਰੱਖ ਮੂੰਹ ਕੋਲੇ। ਕਿਹੜਾ ਪਿੰਡ ਹੈ?
ਪਿੰਡ ਧੂੜਕੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ। ਆ ਬੱਕਰਾ ਚੈੱਕ ਕਰ ਲਓ ਬਈ, ਚਾਲੀ ਹਜ਼ਾਰ ਰੁਪਏ ਰੇਟ ਆ। ਤੇ ਨੰਬਰ ਬੋਲੀ ਆਪਣਾ ਬਈ।
ਅਠਾਨਵੇਂ ਸੱਤ ਛਿਆਹਠ ਬਾਨਵੇਂ ਇੱਕ ਨੜਿਨਵੇਂ।
ਹਾਂਜੀ ਹਾਂਜੀ। ਜੇ ਕਿਸੇ ਨੇ ਲੈਣਾ ਬੱਕਰਾ ਨੰਬਰਾਂ ਤੇ ਕਰ ਲੈ ਸੰਪਰਕ। ਤੇ ਚਿੱਟੀਆਂ ਅੱਖਾਂ ਦੇ ਵਿੱਚ ਤੇ ਹਾਈਟ ਚੈੱਕ ਕਰ ਲਓ ਇਹਦੀ, ਬਹੁਤ ਵਧੀਆ ਬੱਕਰਾ ਬਈ। ਠੀਕ ਹੈ ਜੀ, ਧੰਨਵਾਦ। ਅੱਗੇ ਵੀ ਚੈੱਕ ਕਰੋ ਵੀ ਬੱਕਰੀਆਂ।
ਵਧੀਆ ਬੱਕਰੀਆਂ ਆ। ਬੱਕਰੀ ਬਾਰੇ ਦੱਸੀ ਆਪਾਂ ਨੂੰ।
ਇਹਦੇ ਮਗਰ ਪੱਠ ਹੈ ਜੀ, ਪਹਿਲਾ ਸੂਆ- ਦੂਜਾ ਸੂਆ ਸੂਈ ਹੈ ਇਹ।
ਆਹ ਪੱਠ ਆਹ ਪੱਠ ਆ ਵੀ ਇਹਦੇ ਮਗਰ ਦੂਜਾ ਸੂਆ ਸੂਈ ਆ ਤੇ ਚੰਗੇ ਦੁੱਧ ਵਾਲੀ ਬੱਕਰੀ ਆ।
ਆਹ ਪੱਠ ਹੈ ਮਗਰ, ਦੂਜਾ ਸੂਆ ਸੂਈ ਹੈ।
ਹਣਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਦੁੱਧ ਤਾਂ ਬਹੁਤ ਆ, ਦੁੱਧ ਦਾ ਹੁਣ ਖਾਲੀ ਕਰਦੇ, ਹੱਥਾਂ ਦੇ ਕਰ ਜਮਾ ਭਰੀ ਲੈ ਲਈ।
ਠੀਕ ਹੈ, ਠੀਕ ਹੈ। ਤੇ ਕਿੰਨੇ ਦੰਦ ਹੋਊਗੀ ਇਹ?
ਛੇ ਦੰਦ ਚੱਕੇ ਐ ਸ਼ੱਕ ਦੇ।
ਛੇ ਦੰਦ ਚੱਕਿਆ ਵੀ ਪੱਠ ਨੇ। ਤੇ ਕੀ ਮੁੱਲ ਕਰਦੇ ਆਪਾਂ ਇਹਦਾ?
ਪੱਚੀ ਮੰਗਿਆ ਜੀ ਇਹਦਾ।
ਮਾਨਤਾਨ ਹੋ ਜੂ।
ਹਾਂ, ਫੁੱਲ ਕਰ ਦੇ।
ਤੇ ਨੰਬਰ ਬੋਲੀ ਆਪਣਾ।
ਨੰਬਰ ਹੈ ਅਠਾਨਵੇਂ ਸੱਤ ਸੌ ਛਿਹੱਤਰ ਅਠੱਤੀ ਦੋ ਸੌ ਬਵੰਜਾ।
ਹਾਂਜੀ, ਠੀਕ ਆ। ਹੋਰ ਵੀ ਜਾਨਵਰ ਹੈਗੇ ਆ?
ਹੈਗੇ ਜੀ, ਆਦੇ ਬਰਬਰੇ ਹੈਗੇ।
ਆਹ ਬੱਕਰਾ ਵੀ ਚਿੱਟੀਆਂ ਅੱਖਾਂ ਦੇ ਵਿੱਚ ਕਰੀ ਇੱਧਰ ਨੂੰ ਮੜਿਆ, ਖੀਰਾ ਬੱਚਾ ਵੀ ਚਿੱਟੀਆਂ ਅੱਖਾਂ ਦਾ।
ਖੀਰਾ ਬੱਚਾ ਹਜੇ।
ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਹੀ ਪੱਚੀ ਮੰਗਿਆ ਜੀ।
ਪੱਚੀ ਇਹਦਾ। ਤੇ ਆਹ ਬੱਕਰਾ ਇਹਦਾ ਪੱਚੀ ਮੰਗਦੇ।
ਹਾਂਜੀ, ਇਹਦਾ ਹੀ ਪੱਚੀ ਮੰਗਦੇ, ਛੇ ਦੰਦ ਹੋਇਆ ਜੀ।
ਠੀਕ ਆ। ਤੇ ਮਾਨਤਾਨ ਹੋ ਜੂ ਰੇਟ ਸਾਰੇ ਚ?
ਹਾਂ, ਕਰ ਦਾਂਗੇ ਕੋਈ ਗੱਲ।
ਠੀਕ ਆ ਬਈ। ਤੁਹਾਨੂੰ ਅੱਗੇ ਵੀ ਆ ਬੱਕਰੀ ਵਿੱਚ ਸੌਦਾ ਹੁੰਦਾ। ਬੱਕਰੀ ਜਿਹੜੀ ਆਪਾਂ ਪਹਿਲਾਂ ਦਿਖਾਈ ਆ, ਤੇ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਲੱਗੀ ਬੱਕਰੀ। ਤੇ ਵਧੀਆ ਰੇਟ ਦੇ ਵਿੱਚ ਬੱਕਰੀਆਂ ਸੇਲ ਹੋ ਜਾਂਦੀਆਂ। ਜੇ ਤੁਸੀਂ ਬੱਕਰੀਆਂ ਸੇਲ ਕਰਨੀ ਮੰਡੀ ਤੇ ਆ ਸਕਦੇ ਹੋ। ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਜਿਹੜੇ ਆਪਾਂ ਤੁਹਾਨੂੰ ਰੇਟ ਦੱਸਦੇ ਆ, ਉਹ ਤੁਹਾਨੂੰ ਰੇਟ ਵਧੀਆ ਲੱਗਦੇ ਆ ਤੇ ਮਹਿੰਗਾ ਲੱਗ ਜਾਂ ਸਸਤਾ ਲੱਗਦਾ, ਦੱਸਿਆ ਕਰੋ ਜ਼ਰੂਰ। ਤੇ ਅੱਗੇ ਵੀ ਚੱਲਦੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ top quality breed Sidhu farm ਤੋਂ। ਦੇਖੋ ਜਾਨਵਰ। ਤੇ ਨੰਬਰ ਆਹ ਦਿੱਤਾ, ਤੁਸੀਂ ਨੰਬਰਾਂ ਤੇ ਕਰ ਲਏ ਸੰਪਰਕ। ਤੇ ਆਪਾਂ ਜਾਨਵਰ ਦਿਖਾਉਂਦੇ ਤੁਹਾਨੂੰ। ਅੱਗੇ ਇੱਧਰ ਆ ਗਈਆਂ ਲੱਕੜ ਦੀਆਂ ਖੁਰਨੀਆਂ। ਆਪਾਂ ਪਹਿਲਾਂ ਵੀਡੀਓ ਪਾਈ ਸੂਰੇਵਾਲਾ ਮੰਡੀ ਦੇ, ਉਹ 'ਚ ਵੀ ਆਪਾਂ ਦਿਖਾਈਆਂ, ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਬਣਤਰ ਦੇ ਵਿੱਚ ਜਿਹੜੀਆਂ ਖੁਰਨੀਆਂ ਤਿਆਰ ਹੋਈਆਂ। ਇੱਥੋਂ ਮੰਡੀ ਵੀ ਦੇਖ ਸਕਦੇ ਹੋ। ਦੇਖੋ, ਚੰਗੀ ਮੰਡੀ ਆ, ਵਧੀਆ ਸੌਦੇ ਹੁੰਦੇ ਇੱਥੇ। ਅੱਗੇ ਵੀ ਦੇਖੋ ਇਧਰ ਵੀ ਮਾਲ ਬੀਟਲ ਪੱਠਾਂ ਬੱਕਰੇ ਦੇਖੋ, ਇੱਧਰ ਵੀ ਦੇਖੋ ਬੱਕਰੇ। ਤੇ ਇੱਥੋਂ ਆਪਾਂ ਤੁਹਾਨੂੰ ਦਿਖਾਵਾਂਗੇ ਬਾਹਰਲੇ ਪਾਸੇ ਮੰਡੀ। ਇੰਨੀ ਕੁ ਮੰਡੀ ਲੱਗਦੀ ਬਈ ਇਹ ਵਧੀਆ ਚੰਗੇ ਸੌਦੇ ਹੁੰਦੇ ਆ। ਇੱਥੇ ਵੀ ਸੌਦਾ ਹੋਈ ਜਾਂਦਾ ਬੱਕਰੇ ਦਾ, ਤੇ ਆਪਾਂ ਦੇਖ ਲੈਂਦੇ ਹਾਂ ਕੀ ਬਣਦਾ। ਦੇਖੋ, ਛੱਬੀ ਹਜ਼ਾਰ ਰੁਪਏ ਲੱਗ ਗਿਆ ਵੀ ਇਹਨਾਂ ਦੋਨਾਂ ਬੱਕਰਿਆਂ ਦਾ। ਇੱਕ ਆ ਬੱਕਰੀ ਖੜੀ ਹੈ ਤੇ ਇੱਧਰ ਵੀ ਸੌਦਾ ਹੋਈ ਜਾਂਦਾ, ਬੱਕਰੀ ਦਾ ਸੌਦਾ ਹੋ ਗਿਆ। ਦੇਖੋ, ਚੰਗੀ ਬੱਕਰੀ ਹੈ।
ਮੇਰੀ ਵੀ ਚੱਕੀ ਮੰਨ ਲਿਆ
ਯਾਰ ਖੜ ਜਾ, ਮੈਂ ਸੱਤ ਇੱਕ ਸੌ ਰੁਪਇਆ ਲੱਗਦਾ ਲੈਂਦੇ ਕਿ ਵੱਧ।
ਯਾਰ ਫਿਰ ਮੈਂ ਤੈਨੂੰ ਕਹਿੰਦਾ ਨਹੀਂ ਮੰਨਣਾ ਉਹਨੇ, ਫਾਇਦਾ ਕੀ ਹੈ? ਭੈਣ ਦਾ ਲੜਾ ਪੰਦਰਾਂ ਹਜ਼ਾਰ ਪਿੱਛੇ ਅੱਗੇ ਝੱਜੜ ਪਾਈ ਜਾਂਦਾ। ਮੈਂ ਤਾਂ ਤੈਨੂੰ ਲਿਹਾਜ਼ ਕਰਕੇ ਦੋ ਸੌ ਲੱਗੂਗਾ ਲਿਖਾਈ ਦਾ, ਸੌ ਨਹੀਂ ਲੱਗਦਾ। ਜਾ ਕੇ ਉੱਤੇ ਲਿਖਾ ਕੇ ਆਓ।
ਹੋ ਗਿਆ ਸੌਦਾ ਜੀ?
ਹੋ ਗਿਆ ਬਾਈ।
ਕੀ ਕਿਹੜੇ ਦਾ ਹੋਇਆ?
ਆ ਦੋਵਾਂ ਦਾ ਹੋਇਆ।
ਇਹਨਾਂ ਦੋਨਾਂ ਦਾ ਸੌਦਾ ਹੋਇਆ। ਕਿੰਨੇ ਦਾ ਹੋਇਆ?
ਪੰਦਰਾਂ ਹਜ਼ਾਰ ਦਾ।
ਪੰਦਰਾਂ ਹਜ਼ਾਰ ਦਾ ਸੌਦਾ ਹੋਇਆ ਵੀ ਇਹਨਾਂ ਦੋਨਾਂ ਪੱਠਾਂ ਦਾ। ਦੇਖੋ ਇੱਧਰ ਬਰਬਰੀਆਂ ਤੇ ਮੁਰਗੀਆਂ ਵੀ ਕਰੋ ਚੈੱਕ।
ਇਹ ਫਿਰ ਉਹਨਾਂ ਦੀ ਝਾਲ ਚੱਲਦੀ ਨਹੀਂ ਇਹਦੇ ਨਾਲ ਪਹਿਲਾਂ।
ਇੱਥੋਂ ਮੰਡੀ ਦੇਖ ਸਕਦੇ ਹੋ ਵੀ ਸੂਰੇ ਵਾਲਾ ਬੱਕਰੀਆਂ ਦੀ ਮੰਡੀ ਹਰ ਐਤਵਾਰ ਨੂੰ ਲੱਗਦੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜੇ ਕਿਸੇ ਨੇ ਜਾਨਵਰ ਵੇਚਣੇ ਆ ਜਾਂ ਖਰੀਦਣੇ ਆ, ਮੁਰਗੀਆਂ, ਮੁਰਗੇ, ਕਬੂਤਰ, ਕੁੱਕੜ, ਕੋਈ ਵੀ ਜਾਨਵਰ ਵੇਚਣਾ ਖਰੀਦਣਾ ਤੇ ਮੰਡੀ ਤੇ ਆ ਸਕਦੇ ਹੋ। ਤੇ ਇੱਧਰ ਸੌਦਾ ਚੱਲੀ ਜਾਂਦਾ ਮਾੜਾ, ਇਹਦੀ ਆਪਾਂ ਤੁਹਾਨੂੰ ਝਲਕ ਦਿਖਾ ਦਿੰਦੇ ਹਾਂ। ਤੇ ਮੰਡੀ ਦੇ ਸੌਦੇ ਹੁੰਦੇ ਵਧੀਆ ਵਧੀਆ, ਜਾਨਵਰ ਵੇਚੋ ਖਰੀਦੋ, ਬੀਟਲ ਬੱਕਰੀਆਂ ਲੈਣੀਆਂ, ਭੇਡਾਂ ਲੈਣੀਆਂ, ਮੰਡੀ ਤੇ ਆ ਸਕਦੇ ਹੋ। ਤੇ ਜੇਕਰ ਤੁਸੀਂ ਇਦਾਂ ਦੀ ਮੰਡੀ ਦਾ ਤਾਜ਼ਾ ਅਪਡੇਟ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਜੁੜ ਜਾਓ। ਆਪਣੇ YouTube channel ਤੇ ਵਧੀਆ ਮੰਡੀਆਂ ਦੀ ਅਪਡੇਟ ਆਉਂਦੀ ਰਹਿੰਦੀ ਹੈ, ਮੌੜ ਮੰਡੀ ਦੀ, ਸੂਰੇਵਾਲਾ ਮੰਡੀ ਦੀ, ਤੇ ਚੰਗੀਆਂ ਬੱਕਰੀਆਂ ਬੀਟਲ ਬਰਬਰੀ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਕੀ ਰੇਟ ਹੈ ਇਹਦਾ? ਵੀਹ ਹਜ਼ਾਰ ਰੁਪਏ ਰੇਟ ਆ ਵੀ ਇਹਦਾ ਬੱਕਰੀ ਦਾ। ਚੰਗੇ ਦੁੱਧ ਵਾਲੀ ਬੱਕਰੀ ਆ ਇਹ। ਪਾਠਾ ਇਹ ਜੇ ਕਿੰਨੇ ਦੰਦ ਆ? ਚਾਰ ਦੰਦ ਪਾਠਾ ਵੀ, ਚੰਗੇ ਦੁੱਧ ਵਾਲੀ ਹੈ ਤੇ ਸੇਲ ਹੋਣ ਵਾਸਤੇ ਆਈ ਹੈ। ਇਦਾਂ ਦੇ ਜਾਨਵਰ ਆਉਂਦੇ ਆ ਮੰਡੀ ਦੇ ਸੇਲ ਹੋਣ ਨੂੰ। ਇੱਥੋਂ ਮੰਡੀ ਦੁਬਾਰਾ ਚੈੱਕ ਕਰ ਲਓ। ਤੇ ਜੇਕਰ ਤੁਸੀਂ ਵਧੀਆ ਵੀਡੀਓ ਦੇਖਣੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੌੜ ਮੰਡੀ, ਸੂਰੇਵਾਲਾ ਮੰਡੀ ਦੀਆਂ ਵੀਡੀਓ ਆਪਾਂ ਚੈਨਲ ਤੇ ਪਾਉਂਦੇ ਰਹਿੰਦੇ ਹਾਂ, ਕੀ ਕੀ ਰੇਟ ਆ, ਡਿਟੇਲ ਸਾਰੀ ਆਪਾਂ ਵੀਡੀਓ ਵਿੱਚ ਦੱਸ ਦਿੰਦੇ ਹਾਂ। ਤੇ ਬਾਕੀ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।